ਹਾਦਸਾ ਇਹ
ये हादसा जो है होशियारपुर से कोई गाड़ी आ रही थी और स्कूटरी भी आ रही थी। ये तेज़ गाड़ी थी और स्कूटरी में एकदम से आगे से टक्कर मार दिया और ऑन the spot जो है एक लेडीज़ ख़त्म हो गया। ये।
ਹਾਂਜੀ, ਦੇਖੋ ਵੀਰ ਜੀ, ਜ- ਇਹ ਜਿਹੜੀ ਘਟਨਾ ਹੋਈ ਆ ਬਹੁਤ ਮੰਦਭਾਗੀ ਹੋਈ ਆ ਹਨਾ। ਤੇ ਇਹ ਵੀਰ ਦੀ ਸਾਡੇ ਦੀ ਨਰਸਰੀ ਆ ਆਪਣੀ ਵੀ ਆ ਵਰਕਸ਼ਾਪ ਆ। ਅਸੀਂ ਸਾਲੇ ਚਲੋ ਆਏ ਨਹੀਂ ਸੀਗੇ, ਸਾਨੂੰ ਇਹਦਾ ਹੀ ਫੋਨ ਆਇਆ ਵੀ ਆਪਣੀ ਦੁਕਾਨ ਮੂਹਰੇ ਵੀ ਐਕਸੀਡੈਂਟ ਹੋ ਗਿਆ ਆ ਤੇ ਪਹੁੰਚੋ। ਚਲੋ ਅ, ਮੁੰਡੇ ਆਪਣੇ ਪਹੁੰਚੇ ਆ, ਅਸੀਂ ਤਾਂ ਹੁਣ ਆਏ ਆ ਜੀ। ਇੱਕ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਵੀਰ ਜੀ, ਅਸੀਂ ਨਾ ਰੋਡ ਤੇ ਹੀ ਰਹਿੰਦੇ ਦਸ ਬਾਰਾਂ ਘੰਟੇ, ਆਪਣੀ ਜੌਬ ਤੇ ਦੁਕਾਨ ਤੇ ਰਹਿੰਦੇ ਆ। ਇੱਥੇ ਅਸੀਂ ਦੇਖੀਦਾ ਇੱਥੇ ਨਾ ਕੋਈ ਹਿਸਾਬ ਕਿਤਾਬ ਨਹੀਂ ਲੰਘਣ ਵਾਲਿਆਂ ਦਾ। ਜੇ ਅਸੀਂ ਕਹੀਏ ਨਾ, ਸਭ ਤੋਂ ਵੱਧ ਜੇ- ਜਿਹੜੀ ਉਹ ਗਲਤ ਓਵਰਟੇਕਿੰਗ ਕਰਦੇ ਆ, ਬੱਸਾਂ ਵਾਲੇ ਕਰਦੇ ਆ। ਰੋਡਵੇਜ਼ ਦੀਆਂ ਬੱਸਾਂ, ਪ੍ਰਾਈਵੇਟ ਬੱਸਾਂ, ਇਹਨਾਂ ਦੀ ਆਪਸ ਵਿੱਚ ਐਦਾਂ ਭੀੜ ਲੱਗੀ ਹੁੰਦੀ ਨਾ ਭਾਜੀ। ਬਾਈ ਵੇਲੇ ਦੇਖੋ ਕਿੰਨਾ ਚੌੜਾ ਰੋਡ ਆ ਨਾ, ਟਾਇਰ ਬਾਜ ਵੇਲੇ ਬੱਸਾਂ ਦੇ ਨਾ ਇੱਥੋਂ ਲੰਘਦੇ ਆ ਵੀਰ ਜੀ। ਜਾਣੀ ਕਿ ਛੋਟੇ ਮੋਟਰਸਾਈਕਲ ਵਾਲੇ ਕਹਿ ਲਓ ਜਾਂ ਛੋਟੀਆਂ ਗੱਡੀਆਂ ਵਾਲੇ ਕਹਿ ਲਓ, ਮਸੀਂ ਉਹਨਾਂ ਦਾ ਬਚਾਅ ਹੁੰਦਾ ਆ। ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਆ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੁਧਾਰ ਲਿਆਓ ਇਹਨਾਂ 'ਚ, ਇਹਨਾਂ ਦੀ ਕੋਈ ਚੈਕਿੰਗ ਕਰੋ ਜਾਂ ਇਹਨਾਂ ਦੇ ਚਲਾਨ ਚਲੂਨ ਕੱਟੋ ਹਨਾ, ਇਹਨਾਂ ਨੂੰ ਮਾੜਾ ਜਿਹਾ ਸਮਝ ਲੱਗੇ ਬੱਸਾਂ ਵਾਲਿਆਂ ਨੂੰ। ਕਿਉਂਕਿ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਬੇ- ਇਹੀ ਦੱਸਦਾ ਵੀ ਬੱਸਾਂ ਵਾਲੇ ਜਾਂ ਇਹ ਜਿਹੜੀਆਂ ਬੜੀਆਂ ਗੱਡੀਆਂ ਟ- ਵਾਲੇ ਆ ਨਾ, ਲੰਘਦੇ ਓਵਰਟੇਕ ਕਰਦੇ, ਇਹ ਆਮ ਜਿਹੜੇ ਮੋਟਰਸਾਈਕਲ ਜਾਂ ਤੁਰ ਕੇ ਜਾਂਦਾ ਉਹਨਾਂ ਦੀ ਜਾਨ ਨੂੰ ਜਾਨ ਨਹੀਂ ਸਮਝਦੇ ਹੈਗੇ ਭਾਜੀ। ਇਹਦੇ ਇਹਦੇ ਬਾਰੇ ਵੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਮਾੜਾ ਜਿਹਾ ਸਤਰਕ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਠ ਬਾਰਾਂ ਵੀਹ ਸੌ ਪੱਚੀ ਨੂੰ ਇੱਕ ਇੱਕ ਕਲੀਅਰ ਸਕੂਟਰੀ ਗੋਲੀਆਂ ਤੋਂ ਗੜਸ਼ੰਕਰ ਵੱਲ ਨੂੰ ਜਾ ਰਹੀ ਸੀ। ਉਹਦੇ ਪਿੱਛੇ ਇੱਕ ਵੈਨ ਜੇ ਐਂਡ ਕੇ ਦੀ ਜਿਹੜੀ ਕਿ ਪਿੱਛੋਂ ਵੱਜੀ ਤੇ ਮੌਕੇ ਤੇ ਜਗਦੀਸ਼ ਕੌਰ ਵਾਈਫ ਆਫ ਦੇਵ ਸਿੰਘ, ਉਮਰ ਪੈਂਹਠ ਸਾਲ, ਪਿੰਡ ਭੁੱਲਰ ਬੇਟ, ਜ਼ਿਲ੍ਹਾ ਕਪੂਰਥਲੇ ਦੀ ਮੌਕੇ ਤੇ ਮੌਤ ਹੋ ਗਈ ਆ। ਉਹਦੇ ਨਾਲ ਉਹਦੀ ਦੋਹਤੀ ਸੀ, ਉਹ ਬਿਲਕੁਲ ਠੀਕ ਹੈ। ਤੇ ਜਿਹੜਾ ਡਰਾਈਵਰ ਆ ਵੈਨ ਦਾ, ਉਹਨੂੰ ਅਰੈਸਟ ਕਰ ਲਿਆ ਆ। ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਸਰ ਕਿੱਥੋਂ ਜਾ ਰਹੀ ਸੀਗੀ ਗੱਡੀ ਇਹ ਤੇ ਸਕੂਟਰੀ?
ਇਹ ਜੇ ਐਂਡ ਕੇ ਤੋਂ ਇਹਨੂੰ ਜਾਣਾ ਸੀਗਾ ਚੰਡੀਗੜ੍ਹ ਨੂੰ।
ਤੇ ਹਾਦਸਾ ਕਿੱਥੇ ਗੋਲੀਆਂ ਦੇ ਲਾਗੇ ਹੋਇਆ ਜੀ ਇਹ?
ਇਹ ਅਹ, ਗੋਲੀਆਂ ਪੈਟਰੋਲ ਪੰਪ ਤੋਂ ਥੋੜਾ ਅੱਗੇ ਕਾਲੇ ਵਾਲ ਦਾ ਪਿੰਡ ਪੈਂਦਾ।
ਠੀਕ। ਇਹ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਹੈ ਅੱਗੇ?
ਹਾਂਜੀ ਹਾਂਜੀ, ਮੁਕੱਦਮਾ ਦਰਜ ਕੀਤਾ ਜਾਣਾ ਇਹਦਾ।
ਠੀਕ ਹੈ।
ਹਾਂਜੀ।